ਪੰਜ ਸਾਹਿਬ ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਬਿੱਟੂ ਬਲਿਆਲ ਕਿਸ ਤਰ੍ਹਾਂ ਜਿਹੜੀ ਇਹ ਘਟਨਾ ਪਤ ਦੇਖੋ ਸਾਡੇ ਪਿੰਡ ਲਈ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਲਿਆਲ ਨਾਂ ਸੀ ਇਹਦਾ ਤੇ ਇਹ ਫਤੇਗੜ ਸਾਹਿਬ ਕੋਈ ਪਿੰਡ ਪੈਂਦਾ ਇਥੇ ਜਿਲ੍ਹਾ ਜਿੱਥੇ ਸਾਨੂੰ ਪਤਾ ਲੱਗੇ ਉਥੇ ਖੇਡਾਂ ਸੀ ਉਥੇ ਖੇਡਾਂ ਚ ਗਿਆ ਸੀਗਾ ਉਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਵੀਡੀਓ ਵੀ ਵਾਇਰਲ ਹੋ ਰਹੀ ਐ ਇੱਕ ਉਹਦੇ ਵਿੱਚ ਜਦੋਂ ਪੈਂਟ ਲੈ ਕੇ ਬਸ ਉਹਦੇ ਬਾਅਦ ਸਿਰ ਫੜੇ ਨੇ ਉਹ ਉਥੇ ਬਲਕੇ ਇਹਨੂੰ ਅਟੈਕ ਹੋ ਗਿਆ ਜੀ ਪਰਿਵਾਰ ਚ ਕੌਣ ਸੀ ਇਹਦੇ ਪਰਿਵਾਰ ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ ਛੋਟੇ ਜੀ ਭੈਣ ਭਾਈ ਨੇ ਹੁਣ ਦੋ ਦੋਏ ਭੈਣ ਭਾਈ ਨੇ ਜੀ ਭੈਣ ਵਿਆਹੀ ਐ ਚਲੋ ਇਹ ਵੀ ਵਿਆਹਿਆ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲੈ ਵੀ ਤਿੰਨ ਸਾਲ ਹੋਏ ਨੇ ਤੇ ਵਿਆਹ ਹੋਇਆ ਨਹੀਂ ਜੀ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਦੇਖੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖਿਡਿਆਰੀ ਜਾਂ ਕਿਸੇ ਵੀ ਮਦਦ ਦੇ ਕਰਦੇ ਨੇ ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹ ਜਿਹੜੇ ਮੈਸੇਜ ਆ ਉਹਨੂੰ ਕੋਈ ਚਲੋ ਕਿਸੇ ਕੰਮ ਤੋਂ ਲੱਗੇ ਜੀ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਉਹਨੂੰ ਇਹ ਕਰਨਾ ਬਾਅਦ ਸਿਰੋ ਦੁੱਖ ਹੈ ਵਾਪਸ ਤਾਂ ਹੁੰਦਾ ਨਹੀਂ ਹੈਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਬੱਚੇ ਨਹੀਂ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ویسੇ ਸਾਨੂੰ ਮੇਰੇ ਨਾਲ ਹਾਲੇ ਮੜਾ ਪਤਾ ਨਹੀਂ ਬੱਚਾ ਹਾਲੇ ਤੱਕ ਘੜੀ ਹੈ ਨਹੀਂ ਜੀ ਠੀਕ ਹੈ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸਵਾਹ ਕਿਵੇਂ ਦਾ ਸੁਭਾਹ ਸਵਾਹ ਇਹਦਾ ਬਹੁਤ ਵਧੀਆ ਤੀ ਨਰਮ ਬਹੁਤ ਨਰਮ ਸੁਭਾਹ ਦੀ ਕਿਸੇ ਨਾਲ ਬਾਲਤੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀ ਕੱਲ ਸਾਡੇ ਨਗਰ ਦੇ ਇਥੇ ਭੋਗ ਸੀ ਖੰਡਪਾਟ ਸਾਹਿਬ ਦਾ ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਮੈਨੂੰ ਮਿਲਿਆ ਸਸੀ ਕਾ ਬਲਕ ਹੈ ਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਾ ਕਿ ਇਹਨੇ ਖੇਡਣ ਗਿਆ ਜੀ ਇਹਨੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਦਾ ਵੀਜ਼ਾ ਲੱਗਿਆ ਸੀਗਾ ਜੀ ਨਿਊਜ਼ੀ ਆ ਗਿਆ ਸੀ ਵੀਜ਼ਾ ਲੱਗ ਕੇ ਜੀ ਇਹਨੇ ਕਦੇ ਮਹੀਨੇ ਚੋਂ ਬਸ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਬਹੁਤ ਵਧੀਆ ਨਾਂ ਕੀਤਾ ਸਾਡੇ ਪਿੰਡ ਦਾ ਜੀ ਬਿੱਟੂ ਬਲਿਆਲ ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਕਰ ਦਾ ਪਹਿਲਾਂ ਵੀ ਵਿਚਾਰੇ ਨਾਂ ਖਰੇ ਇੱਕ ਦੋ ਵਾਰੀ ਘਟਨਾ ਹੋਈਆਂ ਲ ਦੀ ਗੱਲ ਕੀਤੀ ਜਾਵੇ ਪਰਵਾਹ ਦੀ ਕਿਵੇਂ ਆਰਸੀ ਤੇ ਬਹੁਤ ਡਾઉન ਹੈ ਕੁਛ ਨਹੀਂ ਹੈਗਾ ਜੀ ਨੇ ਅਬ ਤਾਂ ਬਸ ਇੱਥੇ ਖੇਡਾ ਤੇ ਖੇਡਾ ਤੇ ਅਬ ਤਾਂ ਪੇਟ ਪਾ ਲਿਆ ਠੀਕ ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟੂ ਨੇ ਸਟਰਗਲ ਕੀਤਾ ਬਸ ਉਹ ਚ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕੇ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਸ ਦਿਵਾਂ ਚ ਫੇਰ ਐਕਸੀਡੈਂਟ ਹੋਇਆ ਚਲੋ ਬਾਹਰ ਲੰਦੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਗਿਆ ਜੋ ਵਿਚਾਰਾ ਵਧੀਆ ਦਵਾਰੋਂ ਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹਦੋਂ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ ਵੀ ਮੈਂ ਨਹੀਂ ਕਬੱਡੀ ਛੱਡਣੀਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲ ਤੇਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਜੋਗਾ ਸੋਲ ਤੇ ਗੋਪਾ ਬੈਂਸ ਰਪਿੰਦਰ ਜਲਾਲ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਟ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਬਾਅਦ ਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਆ ਤੁਸੀਂ ਵੀ ਪਹਿਲਾਂ ਖਿਡਾਰੀ ਰੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕਿੱਤੋਂ ਇਹਨੂੰ ਕਿਵੇਂ ਦੇਖੀ ਨਹੀਂ ਨਹੀਂ ਵੀਰੇ ਜਦੋਂ ਦੇ ਨਾ ਉਹਦੇ ਸਟੈਂਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਜ ਕੋਈ ਗੱਲੇ ਨਹੀਂ ਸੀਗੀ ਹਨਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਡ ਪੈਨ ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਕੋਖ ਹੈ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਏ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਅੱਜ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਇਹ ਰਾਤ ਨੂੰ 12 ਵਜੇ ਆਉਂਦਾ 1 ਵਜੇ ਆਉਂਦਾ ਆਪ ਰੋਟੀ ਬਣਾ ਕੇ ਖਾਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕਿ ਇਹਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਨਵੇਂ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਦੀ ਜ਼ਿੰਦਗੀ ਲਈ ਤੇ ਆਈ ਸੀ ਅੱਖੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ ਸੰਸਕਰਤ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹੈ ਨਾ ਵੀ ਅਜੇ ਹਾਲ ਇਹ ਵੀ ਦੇਖਦੇ ਆ ਵੀਰੇ ਹਨ ਵਿੱਚ ਕੀ ਨਾਮ ਹੈ ਮੇਰੇ ਵਿੱਕੀ ਕਪਿਆਲੀ ਤੇ ਕਪਿਆਲੀ ਵਿੱਕੀ ਦੀ ਕੱਲ ਬਿੱਟੂ ਬਲਿਆਲ ਦੀ ਡੈਥ ਵੀ ਤੁਸੀਂ ਵੀ ਉਸ ਖੇਡ ਰਹੇ ਸੀਗੇ ਕੀ ਕਰਨਾ ਕਿਉਂ ਸੀ ਨਹੀਂ ਮੈਂ ਘਰ ਸੀ ਇਹ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ ਚ ਗਏ ਸੀ ਕਾਟਣਾ ਸਾਂ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿਤੇ ਸਟੰਟ ਪਏ ਸੀ ਸਟੰਟਮੈਨ ਕਹਿੰਦਾ ਡਾਕਟਰ ਨੂੰ ਮਨਾ ਕਰੇ ਜੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂੰਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਹੀ ਆ ਮਤਲਬ ਹਾਰਦੀ ਦਿੱਕਤ ਸੀ ਹਾਰਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੈਨੂੰ ਗਰਾਉਂਡ ਤੋਂ ਚੱਕ ਕੇ ਲੈ ਕੇ ਆਣਾ ਪਰ ਉਹੀ ਗੱਲ ਸੱਚੀ ਹੋ ਗਈ ਪਰ ਮਾਤਮਾਨ ਜਿਹੜਾ ਮੂੰਹ ਨਿਕਲਿਆ ਤੇ ਕਬੱਡੀ ਦੇ ਜਿਹਨੂੰ ਖੇਡਣੀ ਕਿਹਾ ਉਹ ਜਨੂੰਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੀਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜੋਰ-ਜੋਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੀ ਬਦਨਾਮ ਵੀ ਕਰ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੋਣਾ ਜਾਂ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨੂੰ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਇਹ ਜ ਕਿੰਨੀ ਸੀ ਇਹ ਜੋ ਹੋਊਗੀ ਤਕਰੀਬਨ 28 ਹਾਂ 30 30 ਕਿਲੋ ਵੇ ਹੋਤੀ ਦਿੱਤੀ ਲਵੇ ਇੰਨੇ ਕੋ ਹੋਗੇ ਸਵੇਰ ਕਿਵੇਂ ਦਾ ਸੀ ਥੋੜਾ ਸਵੇਰ ਤਾਂ ਬਹੁਤ ਵਧੀਆ ਸੀ ਕਿਉਂਕਿ ਤਾਂ ਸ਼ੁਰੂ ਤੋਂ ਜੁੜੇ ਬਚਪਨ ਤੋਂ ਜੁੜੇ ਹੋਏ ਹਾਂ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁੜਨ ਵਾਲਾ ਨਹੀਂ ਮੁੜ ਸਕਦਾ ਪਰ ਇਹਦੇ ਹੁਣ ਘਰ ਵੀ ਜਦੋਂ ਸਟੰਟ ਤੇ ਉਹਦੇ ਗਿਰ ਵੀ ਸੀ ਰੱਖਿਆ ਹੋਇਆ ਜਿੱਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਣ ਦੀ ਮਦਦ ਕਰੀ ਜਾਵੇ ਕਿਵੇਂ ਦੇਖਦੇ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਦਾ ਨਾਮ ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਤੁਹਾਨੂੰ ਉਹੀ ਦਾਦਾ ਹੀ ਦੇਖੋ ਹੁਣ ਪਿੰਡ ਦੇ ਮੋਧਵਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਮ ਪਿੰਡ ਦਾ ਪਹਿਲਾਂ ਜਦੋਂ ਪਿੱਛੋਂ ਦਾ ਕਿਸ ਨੇ ਦੇਖਿਆ ਨਹੀਂ ਜਦੋਂ ਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਿੰਦਾ ਵਿਚਾਰਾ ਬੈਠ ਹਾਂ ਸਾਡੇ ਪਿੰਡ ਦਾ ਐ ਸੀ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਉਹ ਕੀ ਅਪੀਲ ਕਰਨਾ ਚਾਹੁੰਦੇ ਐ ਅਪੀਲ ਐ ਚਲੋ ਸਰਕਾਰ ਅੱਗੇ ਵੀ ਅਪੀਲ ਆਈ ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾਂ ਦਾ ਹੰਦਾ ਲੱਗ ਜੇ ਵਧੀਆ ਗੱਲ ਆ ਜੀ ਹਾਂ ਤੁਹਾਨੂੰ ਮਪਦੀ ਮੇਰੇ ਜੀਤਾ ਕੇ ਪਿਆਲੇ ਜੀਤਾ ਜੀ ਤੁਸੀਂ ਵੀ ਕੱਲ ਨਾਲ ਸੀ ਇਹ ਬਿੱਟੂ ਜੀ ਦੇ ਖੇਡਣਗੇ ਸੀ ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ ਕੀ ਘਟਨਾ ਵੀ ਹੈ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਤੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਬਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਵਗ ਜਾ ਤੂੰ ਚੈਨ ਚ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਚਲੋ ਮੈਂ ਦਬਈ ਉੱਥੇ ਅਰਦਾਸ ਕਰਨ ਲੱਗ ਗਿਆ ਬਈ ਕਿ ਉੱਥੀ ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨੂੰ ਪੁੱਛਿਆ ਮਾ ਬਈ ਕਿ ਮੈਂ ਵੀ ਠੀਕ ਹੈ ਬਈ ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹਨ ਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹਨ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾਹ ਨਹੀਂ ਬਾਈ ਮਾਹ ਦਾ ਪਹਿਲਾ ਪ੍ਰੋਬਲਮ ਸੀ ਬਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਡ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬਲੈਨ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬੜੰਗੇ ਇਹ ਹਾਂ ਇਹ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਬਲੈਨ ਨੂੰ ਸੀ ਇਹ ਬਾਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ ਕਿਵੇਂ ਦੇਖਦੇ ਹੋ ਯਾਰ ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਉਹਨਾਂ ਨੂੰ ਪੈਂਦਾ ਬਸ ਇਹ ਬੰਦੇ ਨੇ ਦਾ ਭਾਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਢਤੀ ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਭਾਈ ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਕਿਹਾ ਪਿੰਡ ਵਾਲਾ ਕੋਈ ਨਹੀਂ ਖੜਿਆ ਭਾਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਏ ਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਾਂ ਭਾਈ ਗੁਰਪ੍ਰੀ ਜੰਗੀਆਂਣਾ ਉਹ ਉਹਨੇ ਬਹੁਤ ਸਹਾਇਤਾ ਕੀਤੀ ਆ ਭਾਈ ਦੀ ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਭਾਈ ਚੱਲ ਰਹੇ ਸੀ ਠੀਕ ਧੰਨ ਪਰਿਵਾਰ ਦੀ ਹਾਲਾਤ ਕਿਵੇਂ ਤੇਰੀ ਪਰਵਾਰ ਤੇ ਤਾਂ ਭਾਈ ਜੰਦਾ ਲੱਗਣ ਵਾਲਾ ਕੰਮ ਹੋ ਗਿਆ ਭਾਈ ਹੁ ਰਹੀ ਨਹੀਂ ਕੋਈ ਹੁਣ ਗਲੀ ਮੇਸਰ ਸਾਹਿਬ ਦੀ ਬਾਕੀ ਉਹ ਦੀ ਵਿਚ ਆਦੀ ਮਾਲੀ ਮਦਦ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰਜਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਤਾਂ ਅਪੀਲ ਕਰਨਾ ਚਾਹੁੰਦਾ ਪਲੇਰਾਂ ਬਾਅਦ ਤੇ ਬਈ ਉਹ ਸੋਚਣਾ ਚਾਹੀਦਾਗਾ ਬਾਕੀ ਨੂੰ ਨੌਕਰੀ ਦੀ ਜਿੰਦੀ ਆ